ਇੱਕ ਪਾਸੇ ਤਾਂ ਬਾਗੀ ਧੜੇ ਦੇ ਉੱਤੇ ਲਗਾਤਾਰ ਇਲਜ਼ਾਮ ਲੱਗਦੇ ਪਏ ਨੇ ਕਿ BJP ਦੇ ਨਾਲ ਲੱਗ ਕੇ, BJP ਦੀ ਚੁੱਕ ਦੇ ਵਿੱਚ ਆ ਕੇ ਇਹ ਸਾਰਾ ਕੰਮ ਕੀਤਾ ਗਿਆ, ਪਰ ਉੱਥੇ ਹੀ ਬਾਗੀ ਧੜਾ ਵੀ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਲਾਉਂਦਾ ਪਿਆ ਹੈ ਕਿ BJP ਦੇ ਨਾਲ ਅੰਦਰ ਖਾਤੇ ਰਲੇ ਹੋਣ ਕਾਰਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਨੂੰ ਇੱਥੇ ਤੱਕ ਲੈ ਆਂਦਾ। ਯਾਨੀ ਕਿ ਇੱਕ ਦੂਸਰੇ ਦੇ ਉੱਤੇ ਲਾਂਛਨ ਲਾਉਣ ਦਾ ਕੰਮ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ। ਹਾਲਾਂਕਿ ਹੁਣ ਇੱਕ ਖਬਰ ਉੱਭਰ ਕੇ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਕੁਝ ਨਾਮ ਵੇਰਵੇ ਸਹਿਤ ਦੱਸੇ ਗਏ ਨੇ ਕਿ ਕਿਹੜੇ ਉਹ ਲੀਡਰ ਨੇ ਬਾਗੀ ਧੜੇ ਦੇ ਜਿਹੜੇ BJP ਦੇ ਨਾਲ ਸਮਰਥਨ ਰੱਖਦੇ ਨੇ ਔਰ ਸੂਤਰਾਂ ਮੁਤਾਬਕ ਉਹ BJP ਦੇ ਵਿੱਚ ਜਾ ਵੀ ਸਕਦੇ ਨੇ। ਇਹ ਵੀ ਚਰਚਾ ਚੱਲਦੀ ਪਈ ਹੈ। ਦਰਅਸਲ ਬਾਗੀ ਧੜੇ ਦੇ ਕੁਝ ਲੀਡਰ ਹੈ, ਉਹਨਾਂ ਦਾ ਨਾਮ ਸਾਹਮਣੇ ਆਇਆ, ਜਿਨ੍ਹਾਂ ਦਾ ਨਾਮ ਇਹ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈ ਕਿ ਸੂਤਰਾਂ ਮੁਤਾਬਕ ਹੋ ਸਕਦਾ ਹੈ ਕਿ ਉਹ BJP ਦਾ ਪੱਲਾ ਫੜ ਲੈਣ, ਕਿਉਂਕਿ ਸੂਤਰਾਂ ਮੁਤਾਬਕ ਹੀ ਉਹ BJP ਦੀ ਬੜੀ ਹਮਾਇਤ ਕਰਦੇ ਪਏ ਸੀ। ਖੈਰ, ਬਾਗੀ ਧੜੇ ਦੇ ਵਿੱਚ ਜਿਹੜੇ ਲੀਡਰ ਨੇ ਉਹ ਸਿੱਧੇ ਅਸਿੱਧੇ ਤਰੀਕੇ ਦੇ ਨਾਲ BJP ਦੇ ਨਾਲ ਕਦੇ ਨਾ ਕਦੇ ਜੁੜੇ ਰਹੇ ਨੇ। ਕੱਲਾ ਬਾਗੀ ਧੜਾ ਹੀ ਕਿਉਂ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੀ BJP ਦੇ ਨਾਲ ਜੁੜਿਆ ਹੀ ਰਿਹਾ। ਬੜੇ ਲੰਮੇ ਸਮੇਂ ਤੱਕ ਇਹ ਗੱਠਜੋੜ ਜਿਹੜਾ ਆ BJP ਦੇ ਨਾਲ ਰਿਹਾ ਆ ਔਰ 25 ਸਾਲਾਂ ਦੇ ਵਿੱਚ ਇਹ ਗੱਠਜੋੜ ਕਦੀ ਟੁੱਟਿਆ ਨਹੀਂ ਸੀ। ਪਰ ਹੁਣ ਆ ਕੇ ਗੱਠਜੋੜ ਤੋੜਨਾ ਪਿਆ ਕਿਉਂਕਿ ਹਾਲਾਤ ਉਦਾਂ ਦੇ ਬਣ ਗਏ ਸਨ। ਜੇ ਲੋੜ ਪੈਂਦੀ ਤਾਂ ਸ਼ਾਇਦ ਨਾ ਹੀ ਇਹ ਗੱਠਜੋੜ ਤੋੜਿਆ ਜਾਂਦਾ। ਹੁਣ ਵੀ ਚਰਚਾ ਚੱਲਦੀ ਪਈ ਸੀ ਕਿ ਅੰਦਰ ਖਾਤੇ ਗੱਲਬਾਤ ਹੋ ਰਹੀ ਹੈ, ਅੰਦਰ ਖਾਤੇ ਗੱਲਬਾਤ ਇੱਥੋਂ ਤੱਕ ਹੋ ਰਹੀ ਹੈ ਕਿ ਕਿਤੇ ਨਾ ਕਿਤੇ ਗੱਠਜੋੜ ਹੋ ਜਾਵੇ। ਔਰ ਇਹ ਗੱਲਾਂ ਦੱਸਣ ਵਾਲੇ, ਇਹ ਸਪਸ਼ਟ ਕਰਨ ਵਾਲੇ ਪਾਰਟੀ ਦੇ ਹੀ ਲੀਡਰ ਸੀਗੇ, ਜਿਨ੍ਹਾਂ ਨੇ ਇੰਟਰਵਿਊਜ਼ ਦੇ ਵਿੱਚ ਵੱਖ-ਵੱਖ ਸਮਿਆਂ ਦੇ ਉੱਤੇ ਕਦੀ ਕੋਈ ਇਸ਼ਾਰਾ ਦਿੱਤਾ ਤੇ ਕਦੀ ਖੁੱਲ੍ਹ ਕੇ ਹੀ ਬੋਲ ਦਿੱਤਾ ਕਿ ਗੱਲਾਂ ਚੱਲਦੀਆਂ ਪਈਆਂ ਸੀ। ਯਾਨੀ ਕਿ ਪਾਰਟੀ ਤਾਂ ਅੰਤਲੇ ਸਮੇਂ ਤੱਕ ਆਉਂਦੇ ਆਉਂਦੇ BJP ਦੇ ਨਾਲ ਗੱਠਜੋੜ ਕਰਨਾ ਚਾਹੁੰਦੀ ਸੀ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਕਰਨਾ ਚਾਹੁੰਦੇ ਸੀ ਸੂਤਰਾਂ ਮੁਤਾਬਕ। ਪਰ ਗੱਲ ਇੱਥੇ ਖੜਦੀ ਹੈ ਕਿ ਹੁਣ ਜਦੋਂ ਗੱਠਜੋੜ ਨਹੀਂ ਹੋਇਆ ਤੇ ਇੱਕ ਦੂਸਰੇ ਦੇ ਉੱਤੇ ਲਾਂਛਨ ਲਾਉਣ ਦਾ ਕੀ ਮਤਲਬ ਹੈਗਾ। ਖੈਰ, ਉਹਨਾਂ ਲੀਡਰਾਂ ਦੇ ਉੱਤੇ ਆਉਂਦੇ ਜਿਨ੍ਹਾਂ ਦਾ ਨਾਮ ਉਭਾਰਿਆ ਜਾ ਰਿਹਾ ਜਾਂ ਉੱਭਰ ਕੇ ਸਾਹਮਣੇ ਆ ਰਿਹਾ। ਉਹਨਾਂ ਲੀਡਰਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਸਾਹਮਣੇ ਆਉਂਦਾ। ਦੱਸ ਦਈਏ ਇਹਨਾਂ ਦਾ ਨਾਮ ਤਾਂ ਕਰਕੇ ਸਾਹਮਣੇ ਆ ਰਿਹਾ ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਪਹਿਲਾਂ ਵੀ ਅਪੀਲ ਕੀਤੀ ਸੀ ਕਿ BJP ਦੇ ਨਾਲ ਗੱਠਜੋੜ ਹੋ ਜਾਣਾ ਚਾਹੀਦਾ ਆ ਤਾਂ ਕਿ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੌਰਾਨ ਹੋਲਡ ਬਣਾ ਸਕੇ। ਉਹਨਾਂ ਨੇ ਇਹ ਤਜਵੀਜ਼ ਰੱਖੀ ਸੀ, ਅਪੀਲ ਕੀਤੀ ਸੀ ਕਿ ਲੋਕ ਸਭਾ ਚੋਣਾਂ ਤਾਂ ਲੜੀਆਂ ਜਾ ਸਕਦੀਆਂ ਸਹੀ ਤਰੀਕੇ ਦੇ ਨਾਲ ਜੇ ਗੱਠਜੋੜ ਦੇ ਵਿੱਚ ਕੋਈ ਸਟਰੋਂਗ ਪਾਰਟੀ ਨਾਲ ਹੋਵੇ, ਔਰ BJP ਦਾ ਨਾਮ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਥਿਤ ਤੌਰ ਦੇ ਉੱਤੇ ਲਿਆ ਸੀ। ਹੁਣ ਇਸ ਲਿਸਟ ਦੇ ਵਿੱਚ ਸਿਰਫ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੀ ਨਹੀਂ ਹੈ, ਸੁਰਜੀਤ ਸਿੰਘ ਰੱਖੜਾ ਦਾ ਨਾਮ ਵੀ ਇਸੇ ਵਿੱਚ ਆਉਂਦਾ ਹੈ। ਸੁਰਜੀਤ ਸਿੰਘ ਰੱਖੜਾ ਨੇ ਵੀ ਕਹਿੰਦੇ ਆ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ BJP ਦਾ ਸਮਰਥਨ ਜਿਹੜਾ ਉਹ ਚਾਹਿਆ ਸੀਗਾ ਔਰ ਉਹਦੀ ਅਪੀਲ ਕੀਤੀ ਸੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਔਰ ਸੁਰਜੀਤ ਸਿੰਘ ਰੱਖੜਾ, ਉਹਨਾਂ ਤੋਂ ਅਲੱਗਾ ਸਿਕੰਦਰ ਸਿੰਘ ਮਲੂਕਾ ਦਾ ਨਾਮ ਵੀ ਇਸ ਦੇ ਵਿੱਚ ਸਾਹਮਣੇ ਆਉਂਦਾ। ਸਿਕੰਦਰ ਸਿੰਘ ਮਲੂਕਾ ਉਹੀ ਜਿਨ੍ਹਾਂ ਦੇ ਧੀ ਪੁੱਤ BJP join ਕਰ ਚੁੱਕੇ ਨੇ, ਜਿਨ੍ਹਾਂ ਦੇ ਨੂੰਹ ਪੁੱਤ BJP join ਕਰ ਚੁੱਕੇ ਨੇ। ਉਹਨਾਂ ਦੀ ਨੂੰਹ ਨੇ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜੀ ਸੀ BJP ਦੇ ਬੈਨਰ ਹੇਠ, ਪਰ ਤਾਂ ਵੀ ਚੋਣ ਨਹੀਂ ਜਿੱਤ ਸਕੇ। ਖੈਰ, ਹੁਣ ਸਿਕੰਦਰ ਸਿੰਘ ਮਲੂਕਾ ਨਾ ਤਾਂ ਬਾਗੀਆਂ 'ਚ ਨਜ਼ਰ ਆ ਰਹੇ ਹੈ ਤੇ ਨਾ ਮੂਲ ਪਾਰਟੀ ਦੇ ਵਿੱਚ ਕਿਤੇ ਨਜ਼ਰ ਆ ਰਹੇ ਹੈ। ਸਿਕੰਦਰ ਸਿੰਘ ਮਲੂਕਾ ਬੜੇ ਚੁੱਪ ਕਰਕੇ ਬਹਿ ਗਏ ਨੇ। ਜ਼ਰੂਰ ਪਹਿਲਾਂ ਨਜ਼ਰ ਆ ਰਹੇ ਸੀ ਬਾਗੀ ਧੜੇ ਦੇ ਵਿੱਚ, ਉਹਨਾਂ ਦੀਆਂ ਮੀਟਿੰਗਸ ਦੇ ਵਿੱਚ ਨਜ਼ਰ ਆ ਰਹੇ ਸੀ, ਪਰ ਹੁਣ ਦੁਬਾਰਾ ਇਕਾਂਤ ਵਿੱਚ ਜਾ ਕੇ ਬਹਿ ਗਏ ਨੇ, ਚੁੱਪ ਕਰਕੇ ਬਹਿ ਗਏ ਨੇ, ਜਿਸ ਤੋਂ ਪ੍ਰਤੀਤ ਹੋ ਰਿਹਾ ਹੁਣ ਨਾ ਤਾਂ ਉਹ ਤਿੰਨਾਂ 'ਚ ਆ ਰਹੇ ਨੇ, ਨਾ 13 'ਚ ਆ ਰਹੇ ਨੇ, ਉਹ ਆਪਣਾ ਹੀ ਕੋਈ ਰਾਹ ਅਖਤਿਆਰ ਕਰਕੇ ਬੈਠੇ ਨੇ। ਔਰ ਸੂਤਰ ਤਾਂ ਇਹ ਵੀ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਸਿਕੰਦਰ ਸਿੰਘ ਮਲੂਕਾ BJP ਵੱਲ ਦਾ ਰਾਹ ਹੀ ਫੜ ਲਵੇ, ਕਿਉਂਕਿ ਜੇ ਨੂੰਹ ਪੁੱਤ BJP 'ਚ ਨੇ, ਨੂੰਹ ਪੁੱਤ ਦੇ BJP ਦੇ ਹੋਣ ਦੇ ਨਾਲ ਨਾਲ ਜੇ ਸਿਕੰਦਰ ਸਿੰਘ ਮਲੂਕਾ ਦਾ ਆਪਣਾ ਵੀ ਰਸੂਖ ਉੱਥੇ ਜ਼ਾਹਿਰ ਤੌਰ ਦੇ ਉੱਤੇ ਹੋਵੇਗਾ, ਔਰ ਇੰਨੀ ਦੇਰ ਦੀ ਪਾਰਟੀ ਦੇ ਨਾਲ ਸਾਂਝ ਰਹੀ ਹੈ, ਐਡਾ ਗੱਠਜੋੜ ਰਿਹਾ, ਇੰਨੇ ਗੱਠਜੋੜ ਦੇ ਬਦੌਲਤ ਜੇ ਸਿਕੰਦਰ ਸਿੰਘ ਮਲੂਕਾ ਦਾ BJP ਨਾਲ ਸਾਂਝੀਵਾਲਤਾ ਨਹੀਂ ਹੋਵੇਗੀ ਤਾਂ ਹੋਰ ਕਿਸ ਨਾਲ ਹੋਵੇਗੀ? ਖੈਰ, ਇਹ ਗੱਲਾਂ ਤਾਂ ਜ਼ਰੂਰ ਚੱਲਦੀਆਂ ਪਈਆਂ, ਪਰ ਇਸ ਦੇ ਨਾਲ ਨਾਲ ਦੋ ਲੀਡਰ ਇਹੋ ਜਿਹੇ ਵੀ ਵਿਚਾਰੇ ਗਏ ਨੇ ਜਿਹੜੇ BJP ਦੀ ਹਮਾਇਤ ਨੂੰ ਨਾਕਾਰਦੇ ਪਏ ਨੇ। ਉਹਨਾਂ ਦੇ ਵਿੱਚ ਬੀਬੀ ਜਗੀਰ ਕੌਰ ਆ ਰਹੇ ਨੇ, ਉਹਨਾਂ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਆ ਰਹੇ ਨੇ। ਹੈਰਾਨੀ ਦੀ ਗੱਲ ਤਾਂ ਕਰਕੇ ਹੈ ਕਿਉਂਕਿ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਲੰਘੀਆਂ ਜ਼ਿਮਨੀ ਲੋਕ ਸਭਾ ਚੋਣਾਂ ਜਦ ਹੁੰਦੀਆਂ, ਜਦੋਂ ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜਿੱਤਦਾ, ਉਸ ਵੇਲੇ ਬੀਬੀ ਜਗੀਰ ਕੌਰ ਨੇ BJP ਦਾ ਸਮਰਥਨ ਦਿੱਤਾ ਸੀ। BJP ਨੂੰ ਸਮਰਥਨ ਦੇ ਕੇ ਤੇ ਬੀਬੀ ਜਗੀਰ ਕੌਰ ਜਿਹੜੇ ਨੇ ਉਹਨਾਂ ਚੋਣਾਂ ਦੇ ਵਿੱਚ ਵਿਚਰੇ ਸਨ। ਪਰ ਦੂਜੇ ਪਾਸੇ ਹੁਣ ਬੀਬੀ ਜਗੀਰ ਕੌਰ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਕਿ ਉਹ BJP ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸਾਂਝ ਨਹੀਂ ਰੱਖਣਾ ਚਾਹੁੰਦੇ। ਬੀਬੀ ਜਗੀਰ ਕੌਰ ਨੂੰ ਲੈ ਕੇ ਤਾਂ ਇੱਥੋਂ ਤੱਕ ਵੀ ਗੱਲਾਂ ਚੱਲਦੀਆਂ ਕਿ SGPC ਦੀ ਪ੍ਰਧਾਨਗੀ ਨੂੰ ਲੈ ਕੇ ਜਿਹੜੀ ਚੋਣ ਹੋਈ ਸੀ, ਉਹ ਵੀ ਇੱਕ ਵਾਰ ਬੀਬੀ ਜਗੀਰ ਕੌਰ ਨੇ BJP ਦੇ ਸਮਰਥਨ ਦੇ ਨਾਲ ਲੜੀ ਸੀ, BJP ਦੇ ਨਾਲ ਰਲ ਕੇ BJP ਦੀ ਅਗਵਾਈ ਦੇ ਵਿੱਚ ਲੜੀ ਸੀ। ਇੱਥੋਂ ਤੱਕ ਵੀ ਇਹ ਗੱਲਾਂ ਕੀਤੀਆਂ ਜਾਂਦੀਆਂ ਬੀਬੀ ਜਗੀਰ ਕੌਰ ਨੂੰ ਲੈ ਕੇ। ਖੈਰ, ਦੂਜੇ ਪਾਸੇ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਉੱਭਰ ਕੇ ਸਾਹਮਣੇ ਆਉਂਦਾ। ਪਰਮਿੰਦਰ ਸਿੰਘ ਢੀਂਡਸਾ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਨੇ। ਇਸ ਵਾਰੀ ਲੋਕ ਸਭਾ ਚੋਣਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਆਪਣੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਵਾਸਤੇ ਸੰਗਰੂਰ ਦੀ ਸੀਟ ਚਾਹੁੰਦੇ ਸਨ, ਜਿਸ ਵਾਸਤੇ ਕਿਹਾ ਜਾ ਰਿਹਾ ਸੀ ਕਿ ਘਰ ਵਾਪਸੀ ਇਹਨਾਂ ਦੋਵਾਂ ਪਿਓ ਪੁੱਤ ਦੀ ਹੋਈ ਸੀ। ਖੈਰ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਸੰਚਾਲਕ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਪੁੱਤ ਅਕਾਲੀ ਦਲ ਵਾਪਸ ਆ ਜਾਂਦੇ ਨੇ। ਪਰਮਿੰਦਰ ਸਿੰਘ ਢੀਂਡਸਾ ਚਾਹਵਾਨ ਹੁੰਦੇ ਨੇ ਸੰਗਰੂਰ ਦੀ ਸੀਟ ਦੇ, ਪਰ ਉਹ ਸੀਟ ਨਹੀਂ ਦਿੱਤੀ ਜਾਂਦੀ, ਜਿਸ ਤੋਂ ਬਾਅਦ ਦੁਬਾਰਾ ਨਾਰਾਜ਼ਗੀ ਹੋ ਜਾਂਦੀ ਹੈ, ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੋਂ ਕਿਨਾਰਾ ਕਰ ਲਿਆ ਜਾਂਦਾ। ਔਰ ਹੁਣ ਪਰਮਿੰਦਰ ਸਿੰਘ ਢੀਂਡਸਾ ਨੂੰ ਲੈ ਕੇ ਵੀ ਜਿਹੜੇ ਬਾਗੀ ਧੜੇ ਦੇ ਵਿੱਚ ਮੈਂਬਰ ਨੇ ਉਹ ਚਰਚਾਵਾਂ ਨਾਲ ਘਿਰੇ ਹੋਏ ਨੇ ਕਿ ਇਹ ਵੀ BJP ਦੀ ਸਪੋਰਟ ਨੂੰ ਨਕਾਰਦੇ ਪਏ ਨੇ। ਖੈਰ, BJP ਦੇ ਨਾਲ ਸੁਖਦੇਵ ਸਿੰਘ ਢੀਂਡਸਾ ਦੀ, ਪਰਮਿੰਦਰ ਸਿੰਘ ਢੀਂਡਸਾ ਦੀ ਸਾਂਝ ਬੜੇ ਚਿਰ ਦੀ ਰਹੀ ਹੈ। ਇੱਥੋਂ ਤੱਕ ਕਿ ਪਰਮਿੰਦਰ ਸਿੰਘ ਢੀਂਡਸਾ ਦੇ ਸਹੁਰਾ ਸਾਹਿਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਰੀਬੀਆਂ ਦੇ ਵਿੱਚੋਂ ਮੰਨੇ ਜਾਂਦੇ ਆ, ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਉਹ ਕਿਸ ਤਰ੍ਹਾਂ ਇਸ ਗੱਠਜੋੜ ਦੀ, ਇਸ ਸਾਂਝ ਦੀ ਨਿੰਦਾ ਕਰ ਸਕਦੇ ਨੇ? ਪਰ ਚਰਚਾਵਾਂ ਚੱਲਦੀਆਂ ਪਈਆਂ ਨੇ, ਬੇਸ਼ੱਕ ਚਰਚਾਵਾਂ ਚੱਲਦੀਆਂ ਪਈਆਂ ਨੇ। ਅਮੂਮਨ ਵੀ ਲੀਡਰ ਕਈ ਵਾਰ ਕਹਿੰਦੇ ਕੁਝ ਹੋਰ ਨੇ ਤੇ ਅੰਦਰ ਖਾਤੇ ਕੁਝ ਹੋਰ ਚੱਲ ਰਿਹਾ ਹੁੰਦਾ, ਉਹ ਵੀ ਪ੍ਰਤੱਖ ਹੋਣੋਂ ਰਹਿ ਜਾਂਦਾ। ਪਰ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਉਹਨਾਂ ਗੱਲਾਂ ਦੇ ਬਦੌਲਤ ਇਹੀ ਕਿਹਾ ਜਾ ਰਿਹਾ ਹੈ ਕਿ ਬੀਬੀ ਜਗੀਰ ਕੌਰ ਤੇ ਪਰਮਿੰਦਰ ਸਿੰਘ ਢੀਂਡਸਾ ਫਿਲਹਾਲ ਇਸ ਹਮਾਇਤ ਦੇ ਵਿੱਚ ਨਹੀਂ ਕਿ BJP ਦੇ ਨਾਲ ਕੋਈ ਸਾਂਝ ਰੱਖੀ ਜਾਵੇ, ਜਦਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ ਔਰ ਸਿਕੰਦਰ ਸਿੰਘ ਮਲੂਕਾ ਜਿਹੜੇ ਨੇ ਉਹ ਇਸ ਮੱਤ ਦੇ ਨੇ ਕਿ BJP ਦੇ ਨਾਲ ਸਾਂਝ ਹੋ ਸਕਦੀ ਹੈ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸੂਤਰਾਂ ਮੁਤਾਬਕ ਸਾਰਾ ਡਾਟਾ ਦੱਸਿਆ ਜਾ ਰਿਹਾ, ਸੂਤਰਾਂ ਮੁਤਾਬਕ ਇਹ ਸਾਰੀ ਗੱਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਪ੍ਰਮਾਣਿਤ ਤੌਰ ਤੇ ਕਿਸੇ ਨੇ ਕੁਝ ਅਜੇ ਵਿਚਾਰਿਆ ਨਹੀਂ, ਕਿਸੇ ਨੇ ਕੁਝ ਅਜੇ ਮੀਡੀਆ ਸਾਹਮਣੇ ਰੱਖਿਆ ਨਹੀਂ ਹੈ, ਪਰ ਸੂਤਰਾਂ ਮੁਤਾਬਕ ਜ਼ਰੂਰ ਇਹ ਗੱਲਾਂ ਜਿਹੜੀਆਂ ਉੱਭਰਦੀਆਂ ਨਜ਼ਰ ਆ ਰਹੀਆਂ ਕਿ ਹੁਣ ਆਉਂਦੇ ਸਮੇਂ ਨੂੰ ਕਿਹੜੇ ਲੀਡਰ BJP ਵੱਲ ਝੁਕਾਅ ਰੱਖ ਸਕਦੇ ਨੇ, ਕਿਉਂਕਿ ਇੱਕ ਨਾ ਇੱਕ ਸਮੇਂ ਦੇ ਉੱਤੇ ਸੁਖਬੀਰ ਬਾਦਲ ਦੇ ਧੜੇ ਨੂੰ ਜਾਂ ਬਾਗੀ ਧੜੇ ਨੂੰ ਇੱਕ ਰੂਪ ਅਖਤਿਆਰ ਕਰਨਾ ਹੀ ਪਵੇਗਾ। ਔਰ ਇੱਕ ਪਾਸੇ ਜਿੱਥੇ ਹੁਣ ਗੁਰਪ੍ਰਤਾਪ ਵਡਾਲਾ ਇੱਕ ਪ੍ਰਧਾਨਗੀ ਵਾਲੇ ਲਿਬਾਸ ਦੇ ਵਿੱਚ ਨਜ਼ਰ ਆਉਣ ਲੱਗੇ ਨੇ, ਉਸ ਤਰ੍ਹਾਂ ਦੇ ਰੁਤਬੇ ਦੇ ਵਿੱਚ ਨਜ਼ਰ ਆਉਣ ਲੱਗੇ ਨੇ, ਹੋ ਸਕਦਾ ਕਿ ਆਉਂਦੇ ਸਮੇਂ ਨੂੰ ਵੱਡੇ ਫੈਸਲੇ ਲਏ ਜਾਣ। ਉਹ ਕੀ ਹੋਣਗੇ ਉਹ ਵੀ ਤੁਹਾਨੂੰ ਸਮੇਂ ਆਉਣ ਤੇ ਦੱਸਦੇ ਰਵਾਂਗੇ, ਪਰ ਸੂਤਰਾਂ ਹਵਾਲੇ ਤੋਂ ਵੱਡੀ ਖਬਰ, ਵੱਡੀ ਰਿਪੋਰਟ। ਇਸ ਮੁਤਾਬਕ ਤੁਹਾਡਾ ਕੀ ਵਿਚਾਰ ਹੈ? ਇਹਨਾਂ ਲੀਡਰਾਂ ਦੇ ਨਾਮ ਜਿਹੜੇ ਤੁਹਾਨੂੰ ਦੱਸੇ ਆ, ਤੁਹਾਨੂੰ ਕੀ ਲੱਗਦਾ ਹੈ ਕਿ ਇਹ BJP ਦੇ ਨਾਲ ਸਾਂਝ ਰੱਖਣ ਵਾਲੇ ਹੋ ਸਕਦੇ ਨੇ ਜਾਂ ਆਉਂਦਾ ਸਮਾਂ BJP ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਕਿਸ ਤਰ੍ਹਾਂ ਦੀ ਸਾਂਝ ਹੋਵੇਗੀ, ਬਾਗੀ ਧੜੇ ਦੀ ਕਿਸ ਤਰ੍ਹਾਂ ਦੀ ਸਾਂਝ ਹੋਵੇਗੀ? ਇਹਨਾਂ ਸਾਰੇ ਮਾਮਲਿਆਂ ਬਾਰੇ ਤੁਹਾਡਾ ਕੀ ਵਿਚਾਰ ਹੈ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਹੋ ਸਕਦਾ ਕਿ ਆਉਂਦੇ ਸਮੇਂ ਨੂੰ ਵੱਡੇ ਫੈਸਲੇ ਲਏ ਜਾਣ, ਉਹ ਕੀ ਹੋਣਗੇ ਉਹ ਵੀ ਤੁਹਾਨੂੰ ਸਮੇਂ ਆਉਣ ਤੇ ਦੱਸਦੇ ਰਵਾਂਗੇ, ਪਰ ਸੂਤਰਾਂ ਹਵਾਲੇ ਤੋਂ ਵੱਡੀ ਖਬਰ, ਵੱਡੀ ਰਿਪੋਰਟ। ਇਸ ਮੁਤਾਬਕ ਤੁਹਾਡਾ ਕੀ ਵਿਚਾਰ ਹੈ? ਇਹਨਾਂ ਲੀਡਰਾਂ ਦੇ ਨਾਮ ਜਿਹੜੇ ਤੁਹਾਨੂੰ ਦੱਸੇ ਆ, ਤੁਹਾਨੂੰ ਕੀ ਲੱਗਦਾ ਹੈ ਕਿ ਇਹ BJP ਦੇ ਨਾਲ ਸਾਂਝ ਰੱਖਣ ਵਾਲੇ ਹੋ ਸਕਦੇ ਨੇ ਜਾਂ ਆਉਂਦਾ ਸਮਾਂ BJP ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਕਿਸ ਤਰ੍ਹਾਂ ਦੀ ਸਾਂਝ ਹੋਵੇਗੀ, ਬਾਗੀ ਧੜੇ ਦੀ ਕਿਸ ਤਰ੍ਹਾਂ ਦੀ ਸਾਂਝ ਹੋਵੇਗੀ? ਇਹਨਾਂ ਸਾਰੇ ਮਾਮਲਿਆਂ ਬਾਰੇ ਤੁਹਾਡਾ ਕੀ ਵਿਚਾਰ ਹੈ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ, ਔਰ ਵਕਤ ਤੋਂ ਵਕਤ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.